ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਕਾਸਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਅੱਜ ਤੁਹਾਨੂੰ ਫੇਰ ਕੋਈ ਚਾਰ ਪੰਜ ਪਸ਼ੂ ਜਿਹੜੇ ਦਿਖਾਉਣੇ ਟੌਪ ਦੇ ਨਾਲ, ਤੋਕੜਾਂ ਗੱਭਣਾਂ, ਵੱਡੀਆਂ ਝੋਟੀਆਂ, ਫੁੱਲ ਰਿਕਾਰਡ ਵਾਲੀਆਂ। ਬਾਕੀ ਵੀਰ ਜੀ ਲੈਣੇ ਸਾਰੀ ਵੀਰਾਂ ਨੂੰ ਕੋਈ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਸ ਕਿਰਪਾ ਗੁਰੂ ਰਾਮਦਾਸ ਦੀ। ਹੋਰ ਕੰਮ ਠੀਕ ਠਾਕ?
ਚਲੋ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਵਧੀਆ ਚਾਹੀਦਾ।
ਹੋਰ ਸੁਣਾਓ, ਕਿੱਦਾਂ ਫਿਰ ਵੇਚ ਗਿਆ ਮਾਲ?
ਬਸ ਕਿਰਪਾ ਮਾਲਕ ਦੀ। ਮਾਲ ਪਹਿਲਾਂ ਸਾਰਾ ਵਿਕ ਗਿਆ ਜੀ।
ਚਲੋ ਵਧੀਆ ਵਧੀਆ ਜੀ।
ਉਹ ਸਾਰਾ ਹੀ ਮਾਲ ਅੱਜ ਫੇਰ ਨਵਾਂ ਤੋਕੜਾਂ ਗੱਭਣਾਂ, ਗਾਵਾਂ ਤਾਜ਼ੀਆਂ ਸੂਈਆਂ।
ਨਵਾਂ ਮਾਲ, ਗਾਵਾਂ ਵੱਡੀਆਂ ਹਨਾ, ਚੰਗੀਆਂ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ ਹਾਂਜੀ, ਬਸ ਕਿਰਪਾ ਮਾਲਕ ਦੀ।
ਹੋਰ ਸੁਣਾਓ, ਠੀਕ ਠਾਕ? ਬਾਕੀ ਆਪਣਾ ਐਡਰੈਸ ਬੋਲ ਦਿਓ ਜੀ।
YouTube ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ, ਪਿੰਡ ਕਾਸਤੀਵਾਲ, ਅਲੀਵਾਲ ਦੇ ਲਾਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਲਾਗੇ ਵਾਲੀ ਹਾਲ ਪੈ ਗਿਆ ਨਾ।
ਹਾਂਜੀ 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 ਜ਼ਰੂਰ ਕਰਨ ਜੀ, ਅੱਜ ਵੀ ਝੋਟੀਆਂ ਵਿਖਾ ਲੈਣੀਆਂ ਨੇ, ਪਰ ਝੋਟੀਆਂ ਵਿਖਾ ਲਾਂਗੇ ਅੱਜ ਫੇਰ ਹੀ ਰਾਈ ਨਗੀਨੇ ਵਿਖਾ ਲਾਂਗੇ।
ਕਰੀਏ ਫਿਰ ਸ਼ੁਰੂ। ਵੱਡੀ ਫੁੱਲ ਨਗੀਨੇ ਆ। ਆ ਝੋਟੀ ਕਿੱਦਾਂ, ਤੋਕੜ ਗੱਭਣ?
ਭਾਜੀ ਇਹ ਤਿੰਨ ਮਹੀਨੇ ਦੀ ਗੱਭਣ ਜੀ ਤੇ ਚੈੱਕ ਪਾਸ ਆ, ਤੇ ਜਿਹੜੇ ਮੇਰੇ ਵੀਰ ਨੇ ਲੈਣੀ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਤੇ ਨਾ ਮੈਂ ਚੈੱਕ ਪਾਸ। ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ।
ਤੇ ਝੋਟੀ ਮਾਲਵੇ ਦੀ ਝੋਟੀ ਆ ਤੇ ਛੇ ਕਿਲੋ ਦੁੱਧ ਇਹਦੇ ਕੋਲ, ਛੇ ਕਿਲੋ ਦੁੱਧ ਆ, ਬਹੁਤ ਵੱਡੀ ਝੋਟੀ ਆ।
ਮਾਲ ਸਹੀ ਗੱਲ ਹੈ। ਛੇ ਕਿਲੋ ਦੁੱਧ ਆ, ਠੀਕ। ਫੁੱਲ ਵੱਡੀ ਝੋਟੀ ਆ, ਸਾਂਭੀ ਸੁੰਭੀ ਬੜੀ ਆ ਨਾ।
ਤੇ ਸਾਂਭੀ ਭਾਜੀ ਕਹਿੰਦੇ ਬੜੀ ਅੱਤ ਕਰ ਗਈ ਸਾਹਮਣੇ
ਸਾਂਭ ਦਾ ਮੁੱਲ ਪਿਆ, ਸਾਂਭ ਦਾ। ਵੇਖੋ ਵੀਰ ਜੀ ਝੋਟੀ ਜਿਹੜੀ ਉਹ ਤਿਆਰ ਹੋ ਗਈ, ਥੱਬੇ ਦਾ ਲੇਵਾ ਮਾਰੂਗੀ ਇਹ।
ਖੋਲੋ ਕਰਨ ਜੀ। ਚਲੋ ਸਾਡੇ ਕੋਲ ਥੋੜੀ ਜਿਹੀ ਇੱਕ ਜਗ੍ਹਾ ਵੀ ਥੋੜੀ ਘੱਟ ਤੇ ਕਰਾਸ ਦੀ ਪ੍ਰੋਬਲਮ ਆ ਜਾਂਦੀ। ਝੋਟੀ ਤਿਆਰ ਕਰਕੇ ਵੇਚੀ, ਡੇਢ ਲੱਖ ਦੀ ਝੋਟੀ ਵਿਕਦੀ ਆ ਬੜੇ ਆਰਾਮ ਨਾਲ।
ਸਹੀ ਗੱਲ ਆ ਜੀ,
ਜੇ ਇਹੋ ਜਿਹੀਆਂ ਝੋਟੀਆਂ ਹੱਥ ਸੱਤ ਕਿੰਨਾ ਵਿਕਣ ਤੇ ਫਿਰ ਕੀ ਫਾਇਦਾ ਝੋਟੀ ਰੱਖਣ ਦਾ।
ਸਹੀ ਗੱਲ ਜੀ, ਪੱਕੀ ਗੱਲ ਆ। ਚੰਗੀ ਝੋਟੀ ਆ ਟੌਪ ਦੀ। ਬਾਕੀ ਸ਼ਾਹ ਕਾਲੀ ਆ ਨਾ ਜੀ, ਨਸਲ ਵਾਲੀ ਝੋਟੀ ਆ ਪੂਰੀ ਫੁੱਲ ਰਾਜੀ ਰੂਜੀ, ਸਾਂਭੀ ਬੜੀ ਆ ਜੀ। ਆਇ ਲੈ ਲੈ ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਚੰਗੀ ਤੋਕੜ ਗੱਭਣ। ਇਹ ਵੀਰ ਜੀ ਇਹ ਆ ਕਿ ਜਿਹੜਾ ਚਲੋ ਵੀਰ ਹਨਾ ਗਾੜੀ ਸਾਂਭ ਕੇ ਚਲੋ ਮੁੱਲ ਪੈ ਜਾਂਦਾ, ਡਬਲ ਰਾਸ ਕਰਨ ਵਾਲੀ ਗੱਲ ਹੀ ਹੈ ਵੀ। ਕੋਈ ਕਮੇਟੀ ਸਮਝ ਲੈ, ਐਫ ਡੀ ਸਮਝ ਲੈ, ਚੰਗੀ ਆ ਝੋਟੀ। ਕਿਉਂ ਵੀਰ ਜੀ, ਕਮੇਟੀ ਆ ਕੇ ਇੱਕ ਹਿਸਾਬ ਦੀ ਹੈ।
ਭਾਜੀ ਕਮੇਟੀ ਆ, ਇਹ ਜਿਹਨੇ ਪਾਲੀ ਸੱਤਾਂ ਮਹੀਨਿਆਂ ਕਮੇਟੀ ਚੁੱਕਣੀ ਆ, ਤੇ ਜੇ ਕਮੇਟੀ ਵੀ ਇਹ ਕਹਿੰਦੀ ਡਬਲ ਹੀ ਹੋਊਗੀ committee, Double committee.
ਬਸ ਬਸ, double double. ਠੀਕ ਹੈ ਜੀ। ਰੇਟ ਫਿਰ ਨਿਗਾਹ ਜੀ
ਰੇਟ ਭਾਜੀ ਛੋਟਾ ਜਿਹਾ ਕਰਨਾ, ਝੋਟੀ ਵੱਲ ਵੇਖ ਕੇ ਤੁਸੀਂ ਆਪ ਹੀ ਦੱਸ ਦਿਓ ਕਿੰਨਾ ਕਰਦੀ ਦੱਸ ਦਿਓ।
ਕਿੰਨਾ? ਤੁਸੀਂ ਦੱਸਣਾ ਜੀ, ਤੁਸੀਂ ਦੱਸਣਾ ਜੀ।
ਹਾਂਜੀ ਭਾਜੀ ਝੋਟੀ ਦਾ ਮੁੱਲ ਕਰਨ ਡੇ ਨੱਬੇ ਹਜ਼ਾਰ ਰੁਪਈਆ।
ਅੱਛਾ, ਨੱਬੇ ਹਜ਼ਾਰ ਰੁਪਇਆ
ਹਾਂਜੀ, ਪਚਾਸੀ ਦੀ ਦੇ ਦਈਏ, ਮਾਨਤਾ ਕਰ ਦਈਏ।
ਕਰ ਦਈਏ ਮਾਨਤਾ ਨਾ, ਕਰ ਦਈਏ।
ਕਿਉਂ ਜੀ, ਕਰ ਦਈਏ?
ਕਰ ਦੋ ਕਰ।
ਅੱਸੀ ਹਜ਼ਾਰ ਦੀ ਭਾਜੀ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਹੁਣ।
ਅੱਛਾ, ਅੱਸੀ ਹਜ਼ਾਰ ਦੀ ਝੋਟੀ ਦੇਣੀ ਆ। ਵੇਖੋ ਵੀਰ ਜੀ, ਅੱਸੀ ਹਜ਼ਾਰ ਦੀ ਫੁੱਲ ਵੱਡੀ ਝੋਟੀ, ਤੋਕੜ ਗੱਭਣ, ਥੱਲਿਆਂ ਵੀ ਚੰਗੀ।
ਕੋਈ ਤਿਆਰ ਕਰ ਲੇ ਤੇ ਡੇਢ ਲੱਖ ਦੀ ਝੋਟੀ ਸਾਨੂੰ ਦਵੇ, ਲੈ ਲਾਂਗੇ ਝੋਟੀ।
ਠੀਕ ਹੈ ਜੀ, ਠੀਕ ਆ ਜੀ, ਠੀਕ।
ਬੇਸ਼ੱਕ ਤੇ ਮੇਰੇ ਵੀਰ ਵੀਡੀਓ ਰਿਕਾਰਡ ਕਰਨ, ਡੇਢ ਲੱਖ ਦੀ ਝੋਟੀ ਲੈ ਲਾਂਗੇ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਜੇ ਇਹੋ ਜਿਹੀਆਂ ਝੋਟੀਆਂ ਨਾਲ ਵਿਕਿਆ ਤਾਂ ਵਿਕਣਾ ਕੀ ਆ।
ਵਿਕਣਾ ਕੀ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ,
ਚੰਗੀ ਟੋਲੀ, ਥਣ ਥੁਣ ਬੜਾ ਵਧੀਆ ਲੱਗਾ ਨਾ ਜੀ।
ਬੜਾ ਆਰਾਮ ਨਾਲ ਵੇਖੋ।
ਵੇਖੋ ਵੀਰ ਜੀ ਲੇਵਾ ਚੰਗਾ। ਠੀਕ ਹੈ ਜੀ। ਗਾੜੀ ਆ ਗਈ ਫੇਰ। ਹਾਂ
ਦੂਜੇ ਨੰਬਰ ਤੇ ਭਾਜੀ ਜਿਹੜੀ ਝੋਟੀ ਹੈ ਨਾ, ਪੰਜਾਂ ਮਹੀਨਾ ਚੱਲ ਪਿਆ ਜੇ ਵੀਹ ਤਰੀਕ ਤੋਂ,
ਹਾਂਜੀ। ਇਹ ਪੰਜਾਂ ਮਹੀਨੇ, ਇਹ ਵੀ ਤੋਕੜ ਗੱਭਣ।
ਇਹ ਵੀ ਤੋਕੜ ਗੱਬਣ, ਤੇ ਦੁੱਧ ਇਹਦੇ ਕੋਲ ਸੱਤ ਕਿਲੋ ਜੀ, ਉਹਦੇ ਕੋਲ ਛੇ ਆ, ਇਹਦੇ ਕੋਲ ਸੱਤ ਆ।
ਠੀਕ ਆ ਜੀ, ਠੀਕ। ਕੱਦ ਕੁੱਦ ਹੀ ਬੜਾ ਇਹਦਾ ਦੇਣਾ ਹੈ। ਅੱਛਾ, ਇਹਦੇ ਕੋਲ ਸੱਤ ਆ।
ਇਹਦਾ ਕੱਦ ਵੱਡਾ, ਕੱਦ ਬੜਾ ਵੱਡਾ ਤੇ ਦੁੱਧ ਇਹਦੇ ਕੋਲ ਸੱਤ ਕਿਲੋ ਜੇ ਭਾਜੀ।
ਇਹਦਾ ਕੱਦ ਬੜਾ ਵੱਡਾ ਨਾ ਜੀ। ਸਿੰਗਲ ਹੱਡੀ ਦੀ ਝੋਟੀ। ਵੇਖੋ ਵੀਰ ਜੀ, ਥੱਲੇ ਦੀ ਬੜੀ ਸਾਫ ਇਹ ਵੀ ਕਰਮ ਵਾਲੀ।
ਹਾਂਜੀ, ਖੋਲੋ ਪੁੱਤ।
ਫੁੱਲ ਵੱਡੀ ਝੋਟੀ ਆ ਇਹ ਵੀ।
ਫੁੱਲ ਵੱਡੀ ਝੋਟੀ ਤੇ ਇਹਨੂੰ ਭਾਜੀ ਵੀਹ ਤਰੀਕ ਤੋਂ ਪੰਜਵਾਂ ਮਹੀਨਾ ਚੱਲ ਪਿਆ, ਅੱਧ ਚ ਮਹੀਂ ਚੱਲ ਗਈ ਹੈ।
ਅੱਛਾ, ਅੱਧ ਚ ਚਲ ਗਈ ਹੈ।
ਤੇ ਧਾਰ ਇਹਦੀਆਂ ਜੇ ਰੂ ਵਰਗੀ ਪੋਲੀ ਜੇ, ਤੇ ਇੰਨੀਆਂ ਕਰਮਾਂ ਵਾਲੀਆਂ ਦੋਵੇਂ ਲੱਤ ਤੋਂ ਲੱਤ ਨਹੀਂ ਪੁੱਟਦੀਆਂ ਦੋਵੇਂ।
ਠੀਕ ਹੈ ਜੀ। ਅੱਛਾ ਜੀ, ਇਹ ਫਿਰ ਪਹਾੜ ਤੇ ਮਿਲਦੀਆਂ ਕਿੱਦਾਂ ਬਾਈ?
ਹਾਂਜੀ ਭਾਜੀ, ਸਾਡੇ ਕੋਲ ਟੀਕਾ ਲੈ ਆਣਗੇ, ਕੱਲ ਹੀ ਆਇਆ ਮਾਲ ਸਾਰਾ ਹੀ, ਸਾਰਾ ਹੀ ਮਾਲ ਕੱਲ ਆਇਆ।
ਅੱਛਾ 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 ਅੱਛਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਧਿਆਨ ਨਾਲ ਜੀ।
ਪਰ ਇਹ ਵੀ ਲੱਤ ਨਹੀਂ ਪੁੱਟਦੀਆਂ।
ਠੀਕ ਹੈ ਜੀ।
ਸਿੱਧੀ ਤੋਰਿਆ ਕਰ ਪੁੱਤ ਇੱਧਰ ਨੂੰ।
ਵੇਖੋ ਵੀਰ ਜੀ, ਚੰਗੀ ਫੁੱਲ ਵੱਡੀ ਝੋਟੀ ਆ, ਤੋਕੜ ਗੱਭਣ। ਆ ਜਾ ਵੀਰੇ, ਲੈ ਆਓ।
ਹਾਂਜੀ, ਸੱਤ ਤੇਈ ਚੁਰਾਸੀ ਤੋਂ ਸੱਤ ਡੱਕ ਡੱਕ ਕੇ ਝੋਟੀ ਲਿਆਉਣਾ। ਸੱਤ ਸੱਤ ਤੇਈ ਚੁਰਾਸੀ ਤੋਂ ਸੱਤ।
ਇਹਦਾ ਫਿਰ ਰੇਟ ਨਿਕਾ ਜੀ।
ਭਾਜੀ ਮਈਆਂ ਵੇਖੋ ਤੇ ਕਿਹੜੇ ਕਿਹੜੇ ਵੱਡੀਆਂ ਨੇ, ਮੁੱਲ ਕਰਾਂਗੇ ਦੇਣ ਵਾਲੇ ਹੀ।
ਸਹੀ ਗੱਲ ਆ ਜੀ, ਦੇਣ ਵਾਲੇ ਹੀ ਕਰਨੇ ਆ।
ਹਾਂਜੀ,
ਹਾਂਜੀ ਹਾਂਜੀ,
ਇਹ ਝੋਟੀ ਦਾ ਭਾਜੀ ਮੁੱਲ ਜਾਇਜ਼ ਹੀ ਕਰਾਂਗੇ, ਕਿਉਂਕਿ ਝੋਟੀ ਅੱਧ ਚੱਲ ਗਈ ਫੇਰ ਵੀ।
ਬਿਲਕੁਲ।
ਝੋਟੀ ਦਾ ਮੁੱਲ ਜੀ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ।
ਅੱਛਾ, ਅੱਸੀ ਹਜ਼ਾਰ ਰੁਪਈਆ ਕਰ ਦਈਏ ਮਾਨਤਾਨ।
ਜਿਹੜੀ ਹਾਂ ਨਾ ਜੇ ਪਝੱਤਰ ਦੀ ਜੇ, ਪਝੱਤਰ ਦੀ ਹਾਂ ਨਾ ਜੇ।
ਪਝੱਤਰ ਦੀ ਹਾਂ ਨਾ ਹੀ। ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਇਹ ਪਝੱਤਰ ਦੀ, ਉਹ ਅੱਸੀ ਹਜ਼ਾਰ ਦੀ।
ਜ਼ਰੂਰ ਜੀ, ਕਿਉਂਕਿ ਝੋਟੀ ਭਾਜੀ ਇਹ ਅੱਧ ਚੱਲ ਗਈ ਆ, ਅੱਧ ਚ ਚੱਲ ਗਈ, ਇਹਦਾ ਤਾਂ ਕੋਈ ਫਾਇਦਾ ਸਾਹਮਣੇ ਦਾ ਫਾਇਦਾ ਫਾਇਦਾ ਕਿਉਂਕਿ ਇਹਨੇ ਦਸ ਪੰਦਰਾਂ ਹਜ਼ਾਰ ਦਾ ਦੁੱਧ ਰਮਾਨ ਨਾਲ ਪਹਿਲਾਂ ਧਾਰ ਪੋਲੀ ਇਹਦੇ।
ਠੀਕ ਆ ਜੀ, ਰੇਟ ਜ਼ਿਆਦਾ। ਹਾਂਜੀ ਹਾਂਜੀ ਹਾਂਜੀ, ਇਹ ਗੱਲ ਆ ਤੇ ਸਹੀ ਗੱਲ ਆ ਜੀ।
ਹਾਂਜੀ,
ਚੰਗੀਆਂ ਝੋਟੀਆਂ ਦੋਵੇਂ ਤੋਕੜਾਂ ਗੱਭਣਾਂ।
ਕੱਦ ਭਾਜੀ ਮਈਆਂ ਦਾ ਵੇਖੋ ਕਿਹੜੇ ਕਿਹੜੇ ਵੱਡੇ ਆ।
ਸਹੀ ਗੱਲ ਆ ਜੀ, ਫੁੱਲ ਵੱਡੀਆਂ ਝੋਟੀਆਂ। ਗਾੜੀ ਆ ਗਈ ਗਾਂ ਹਨਾ?
ਗਾਂ ਭਾਜੀ ਤਾਜੀ ਤਾਜੀ ਸੂਈ ਆ, ਵਛੀਆਂ ਦੋਵਾਂ ਕੋ ਦੁੱਧ ਬੜਾ ਬਾ ਚੰਗਾ ਵਾ।
ਅੱਛਾ ਜੀ, ਤਾਜੀ ਸੂਈ। ਠੀਕ ਆ ਜੀ।
ਇਹਦੇ ਕੋਲ ਚੌਦਾਂ ਲੀਟਰ ਦੁੱਧ ਭਾਜੀ ਹੁਣ ਕੁਝ ਵਾਲੇ ਇਹਦੇ ਕੋਲ।
ਇਹਦੇ ਕੋ ਠੀਕ ਤਿਆਰ ਜਿਹੜਾ ਹਨਾ ਜੀ।
ਹਾਂਜੀ, ਤਿਆਰ ਦੁੱਧ ਜਿਹੜਾ ਕੰਡੇ ਵਾਲਾ ਵਾ ਉਹ ਚੌਦਾਂ ਕਿਲੋ ਵਛੀ ਕੋ ਦੁੱਧ ਆ ਇਹਦਾ।
ਠੀਕ ਆ ਜੀ। ਬਾਕੀ ਨਸਲ ਨਸਲ ਬੜੀ ਆ ਨਾ ਜੀ।
ਹਾਂਜੀ, ਆ ਜੇ ਬੱਚਾ ਇਹਦਾ ਬਾਜੇ ਕਿਸੇ ਦੇ ਕਰਮ ਨਹੀਂ ਬਾਜਦਾ ਤੇ ਇਹ ਵੀ ਝੂਠ ਮਾਰ ਕੇ ਵਛੀ ਨਹੀਂ ਵੇਚਣੀ।
ਆਹ ਬੱਚਾ ਇਹਦਾ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਵਛੀ ਠੰਡੀ ਬੜੀ ਉਹਦਾ
ਥੋੜਾ ਢਿੱਲਾ ਆ ਵਾ, ਬਾਕੀ ਕੋਈ ਪਤਾ ਨਹੀਂ ਮਹਾਰਾਜ ਦੇ ਰੰਗਾਂ ਦਾ ਨਾ ਜੀ।
ਢਿੱਲਾ ਹੋਇਆ ਪਰ ਉਹ ਕਰ ਕਰ ਦਾਂਗੇ ਠੀਕ, ਸ਼ਾਮ ਦਾ ਟੀਕਾ ਲਾਇਆ ਤੁਹਾਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਠੰਡ ਲੱਗੀ ਵਛੀ।
ਵੇਖੋ ਵੀਰ ਜੀ ਜਰਾ। ਠੀਕ ਹੈ ਜੀ।
ਹਾਂ, ਫੁੱਲ ਵੱਡੀ ਵੈੜ ਆ, ਚੰਗੀ ਬਰੀਡ ਵਾਲੀ, ਥਣ ਥੁਣ ਬੜਾ ਲੱਗਾ। ਆ ਜਾਓ ਵੀਰੇ, ਲੈ ਆਓ। ਵੇਖੋ ਵੀਰ ਜੀ, ਆ ਫਿਕਸ ਜਿਹਾ ਆਰਡਰ ਆ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਫਿਕਸ ਆਰਡਰ ਆ, ਫਿਕਸ ਕਿਹੜੇ ਕੋਈ।
ਪਰ ਭਾਜੀ ਵੱਛੀ ਸਾਫ ਬੜੀ ਤੇ ਦੁੱਧ ਨੂੰ ਬੜੀ, ਦੁੱਧ ਰਮਾਨ ਆ ਜੇ, ਚਲੋ ਕਰਨ ਜੀ ਜ਼ਿਆਦਾ ਨਹੀਂ ਕਹਿ ਸਕਦੇ, ਦੁੱਧ ਅਠਾਰਾਂ ਕਿਲੋ ਚਵਾ ਦੂਗੀ ਬੜੇ ਆਰਾਮ ਨਾਲ।
ਸਹੀ ਗੱਲ ਆ ਜੀ। ਹਾਂਜੀ, ਚਵਾ ਜੂਗੀ।
ਹੁਣ ਸਟਾਲਾਂ ਦੀ ਬਹਾਰ ਆਉਣ ਡਈ ਆ ਤੇ ਹੁਣ ਸਟਾਲਾਂ ਦੇ ਵਿੱਚ ਵੱਛੀਆਂ ਦੁੱਧ ਚੰਗਾ ਚਵਾ ਦੇਣਾ ਹੈ ਕਿ ਨਹੀਂ?
ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ। ਚਵਾ ਦੇਣਾ, ਚਵਾ ਦੇਣਾ। ਇਹਦਾ ਫਿਰ ਰੇਟ?
ਤੇ ਬਾਕੀ ਠੰਡੀ ਬੜੀ ਵਾ, ਇੱਥੇ ਥੱਲੇ ਬਹਿ ਤਾਂ ਕੋਈ ਗੱਲ ਨਹੀਂ ਗੀ, ਡਰਦੀ ਵੱਛੀ।
ਠੀਕ ਹੈ ਜੀ, ਠੀਕ ਹੈ। ਡਰਦੀ ਥੋੜਾ ਕੈਮਰੇ ਤੋਂ।
ਜੇ ਇਹਦੇ ਕਰਨ ਜੀ ਦਾ ਬੱਚਾ ਥੋੜਾ ਕਾਇਮ ਹੁੰਦਾ ਫੇਰ ਵੱਛੀ ਵੇਚਣੀ ਪਚਵੰਜਾ ਹਜ਼ਾਰ ਦੀ, ਹੁਣ ਵੱਛੀ ਪੰਜਾਹ ਦੀ ਸੀਗੀ,
ਹਾਂਜੀ ਹਾਂਜੀ। ਚਲੋ ਵੇਖ ਲਓ, ਕਰ ਦਈਏ ਥੋੜਾ ਬਹੁਤਾ ਕਰ ਦਈਏ।
ਕਰ ਦਈਏ ਪੰਜਤਾਲੀ ਹਜ਼ਾਰ ਦੀ ਦੇ ਪੰਤਾਲੀ ਹਜ਼ਾਰ ਦੀ ਵੱਛੀ, ਵੱਡੀ ਵੱਛੀ ਜੇ,
ਪੈਂਤਾਲੀ ਹਜ਼ਾਰ ਦੀ। ਲਓ ਜੀ, ਪੈਂਤਾਲੀ ਹਜ਼ਾਰ ਦੀ ਫੁੱਲ ਵੱਡੀ ਵੱਛੀ, ਚੰਗੇ ਦੁੱਧ ਦੇ ਰਿਕਾਰਡ ਵਾਲੀ। ਬਾਕੀ ਵੀਰ ਜੀ ਦੁੱਧ ਸੇਵਾ ਦਾ ਹਨਾ ਜੀ, ਜਿੰਨਾ ਵੈੜਾਂ ਨੂੰ ਪਾਈ ਜਾਓਗੇ ਉਹਨਾਂ ਚੋਲੋ।
ਦੁੱਧ ਸੇਵਾ ਦਾ। ਸਹੀ ਗੱਲ ਭਾਜੀ। ਪਤਾ ਕਾਰਨ ਕੀ ਆ? ਹੁਣ ਸਟਾਲੇ ਦੇ ਬਾਹਰ ਆਉਣੀਆਂ ਨਾ, ਮਾਂ ਨਾਲ ਛਾਲਾ ਮਾਰ ਮਾਰ ਦੁੱਧ ਦੇਣਾ।
ਹਾਂਜੀ, ਬਿਲਕੁਲ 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 ਠੀਕ ਹੈ, ਸਹੀ ਗੱਲ ਆ ਜੀ।
ਵੱਛੀ ਦਾ ਥਣ ਲੇਵਾ ਚੈੱਕ ਕਰੋ ਕਿਦਾਂ ਲੱਗਾ।
ਹਾਂ, ਪੂਰੀ ਓਕੇ ਰਿਪੋਰਟ ਆ। ਹਾਂ, ਚਾਟੀਆਂ ਘੁਮਾਣਾ ਗੱਲ।
ਹਾਂਜੀ ਹਾਂਜੀ। ਤੇ ਜਿਹੜੀ ਗਾੜੀ ਜਿਹੜੀ ਆ ਗਈ ਭਾਜੀ, ਜਰਸੀ ਵੱਛੀ ਆ ਗਈ ਜੇ, ਨਗੀਨਾ ਪਹਿਲਾ ਸੂਆ ਜੇ, ਪਲੂਣ ਪਹਿਲਾ ਸੂਆ ਤੇ ਮਗਰ ਹੀ ਵੱਛੀ ਨੇ ਐਡੀ ਡਾਢੀ ਦਿੱਤੀ ਹੈ ਵੀ ਗੱਲ ਛੱਡ ਦੋ, ਵੱਛੀ ਮਗਰ ਹੀ।
ਗਾੜੀ ਆ ਗਈ ਜਰਸੀ। ਇਹ ਤੇ ਵੀਰ ਜੀ ਨਗੀਨਾ ਹੀ ਲਿਆਂਦਾ ਐ ਜਰਸੀ ਦਾ। ਅੱਛਾ, ਪਲੂਣ ਹੀ ਆ। ਅੱਛਾ, ਮਗਰ ਵੀ ਵੱਛੀ ਆ। ਠੀਕ ਆ ਜੀ। ਦੇਖੋ ਵੀਰ ਜੀ,
ਤੇ ਭਾਜੀ ਇਹਦੇ ਕੋਲ ਜਿਹੜਾ ਦੁੱਧ ਆ ਵਕਦਾ ਹੁਣ ਬੱਚਾ ਆ, ਹੁਣ ਵੀ ਇਹਦੇ ਕੋਲ ਬਾਰਾਂ ਲੀਟਰ ਦੁੱਧ ਤਿਆਰ ਹੋ ਗਿਆ ਤੇ ਵੱਛੀ ਇਹ ਵੀ ਪੰਦਰਾਂ ਲੀਟਰ ਦੁੱਧ ਚਵਾ ਦੂਗੀ।
ਇਹ ਬੱਚਾ ਹੀ ਆਣਾ ਜੀ। ਥਣ ਥੁਣ ਬੜਾ ਸਪੈਸ਼ਲ ਲੱਗਾ ਇਹਨੂੰ ਵੀ।
ਹਾਂਜੀ ਹਾਂਜੀ।
ਫੁੱਲ ਬਰੀਡ ਹੈ, ਫੁੱਲ ਜਿਹਨੂੰ ਅਸਲ ਜਰਸੀ ਕਹਿੰਦੇ ਆ।
ਫੁੱਲ ਬਰੀਡ ਭਾਜੀ।
ਬੋਦੀ ਵਾਲੀ ਵੈੜ ਆ ਨਾ। ਬਾਕੀ ਸਾਂਭੀ ਸੁੰਭੀ ਕਿੰਨੇ ਚੰਗੀ ਆ।
ਸਾਂਭੀ ਬੜੀ ਥਾਣ ਵੇਖੋ ਭਾਜੀ ਕਿੱਥੇ ਕਿੱਥੇ ਲੱਗਾ ਇਹ ਵੱਛੀ ਨੂੰ, ਪਹਿਲਾਂ ਵੱਛੀ ਹੈ ਜੀ।
ਸਹੀ ਗੱਲ ਆ ਜੀ। ਪਹਿਲਣ ਪਲੂਣ ਵੱਛੀ ਆ। ਧਿਆਨ ਨਾਲ, ਧਿਆਨ ਨਾਲ। ਆਇਓ ਲੈ। ਵੇਖੋ ਵੀਰ ਜੀ, ਚੰਗੀ ਬਰੀਡ ਆ ਫੁੱਲ। ਲੈ ਜਾਓ। ਹਾਂਜੀ ਵੀਰ ਜੀ, ਫਿਰ ਇਹਦਾ ਵੀ ਰੇਟ ਜਾਇਜ਼ ਜਿਹਾ ਹੀ
ਕਰਨ ਜੀ ਵੱਛੀ ਬੜੀ ਸਾਫ ਜੇ ਤੇ ਗਾੜੀ ਤੁਸੀਂ ਦੱਸ ਦਿਓ ਕੀ ਕਰੀਏ ਮੁੱਲ ਹੁਣ,
ਜਾਇਜ਼ ਜਿਹਾ ਹੀ ਕਰਨਾ ਆਪਾਂ ਦੇਣ ਵਾਲਾ ਹੀ।
ਜਾਇਜ਼ ਕਰੀਏ
ਹਾਂਜੀ ਹਾਂਜੀ।
ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਕਰ ਦਈਏ ਮਾਨਤਾ ਨਾ।
ਹਾਂਜੀ। ਪੰਜਾਹ ਦੀ।
ਪੰਜਾਹ ਦੀ ਕਸਰ ਹੈਗੀ ਆ ਲੱਗਦਾ, ਲੱਗਣ ਡਈ ਆ।
ਹਾਂਜੀ। ਹੈਗੀ ਕਸਰ ਕਰ ਦਈਏ, ਕਰ ਦੋ। ਅਠਤਾਲੀ ਹਜ਼ਾਰ ਦੀ ਕਰਨ ਜੀ ਵੱਛੀ, ਅਠਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਦੀ।
ਪਰ ਵੱਛੀ ਦੀ ਲਾ ਦੇ ਭਾਜੀ, ਕੋਈ ਕੋਈ ਨੀ, ਮਾਨਤਾ ਕਰਾਂਗੇ।
ਚਲੋ ਠੀਕ ਹੈ, ਬਾਕੀ ਕੋਈ ਫੋਨ ਲਾਏ ਭੈਣ ਭਰਾ ਹਨਾ ਜੀ।
ਕੋਈ ਮੇਰਾ ਵੀਰ ਭਰਾ ਦੂਰੋਂ ਆਉਂਦਾ ਨਾ ਚੱਲ ਕੇ, ਉਹਦਾ ਸਤਿਕਾਰ ਫੁੱਲ ਹੋਏਗਾ।
ਹਾਂਜੀ ਹਾਂਜੀ,
ਪਰ ਵੱਛੀ ਜਿਹੜੀ ਨਾ ਭਾਜੀ, ਦੁੱਧ ਇਹ ਵੀ ਪੰਦਰਾਂ ਸੋਲਾਂ ਕਿਲੋ ਮਾਂ ਨਾਲ ਚਵਾ ਦੇ ਕੇ ਪਹਿਲਾਂ ਵੱਛੀ ਇਹਦੇ
ਠੀਕ ਹੈ ਜੀ। ਸ- ਇੱਥੇ ਖਲੋ ਵੀਰ ਜੀ, ਇੱਧਰ ਵੇਖਿਓ। ਠੀਕ ਹੈ ਜੀ। ਐ ਚੰਗੀ ਟੋਪ ਦੀ ਆ ਜਰਸੀ ਅਸਲ ਨਗੀਨਾ।
ਨਸਲ ਭਾਜੀ ਥਾਂ
ਚਲੋ ਠੀਕ ਹੈ, ਬਾਕੀ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨਤਾ ਨਾ।
ਸਤਿਕਾਰ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਅੱਗੇ ਕਰਨ ਜੀ ਜਿਹੜੀ ਝੋਟੀ ਹੈ ਨਾ, ਤਾਜੀ ਸੂਈ ਜੇ, ਕੱਟਾ ਮਗਰ, ਸਾਰਾ ਚੌਂ ਪੰਜਾਂ ਤਰ੍ਹਾਂ ਦੇ ਸੂਈ ਆ।
ਹਾਂਜੀ ਹਾਂਜੀ, ਤਾਜ਼ੀ ਸੂਈ ਜੀ। ਠੀਕ ਹੈ ਜੀ, ਕੱਟਾ ਮਗਰ।
ਤੇ ਮੁੱਲ ਇਹਦਾ ਆਉਣਾ ਜੇ ਤੋਕੜਾਂ ਵਾਲਾ, ਮੁੱਲ ਤੋਕੜਾਂ ਵਾਲਾ ਆਉਣਾ ਜੇ, ਹੁਣ ਵੇਖਿਓ ਤੁਸੀਂ।
ਠੀਕ ਹੈ ਜੀ। ਅੱਛਾ, ਤੋਕੜਾਂ ਵਾਲਾ ਹੀ। ਹਾਂ ਨਾ ਹੀ ਜਿਹੜੀ ਤੋਕੜਾਂ ਵਾਲੇ।
ਹਾਂ ਨਾ ਡਾਉਣ ਵਾਲਾ ਕੰਮ ਹੀ ਆ, ਕਾਰਨ ਕਿ ਸਾਡਾ ਮਾਲ ਇਸੇ ਕਰਕੇ ਵੇਖਦਾ ਵੀ ਅਸੀਂ ਰੇਟ ਜਾਇਜ਼ ਪਾਉਣਾ।
ਸਹੀ ਗੱਲ ਆ, ਰੇਟ ਜਾਇਜ਼ ਹੁੰਦਾ। ਚੰਗੀ ਝੋਟੀ ਆ ਨਾ ਇਹ, ਸਿੰਗਲ ਹੱਡੀ ਝੋਟੀ।
ਭਾਜੀ ਸਾਫ ਬੜੀ ਆ,
ਸਹੀ ਗੱਲ ਆ ਜੀ। ਵੇਖੋ ਵੀਰ ਜੀ ਝੋਟੀ। ਆਇਓ ਵੀਰੇ, ਲੈ ਆਓ। ਥੱਲੇ ਦੀ ਬੜੀ ਸਾਫ ਨਾ ਜੀ,
ਥੱਲੇ ਦੀ ਬੜੀ ਸਾਫ ਭਾਜੀ।
ਥਣ ਥੁਣ ਬੜਾ ਵਧੀਆ ਲੱਗਾ।
ਕਰਨ ਜੀ ਇਹਦੇ ਕੋਲ ਦੁੱਧ ਹੈ ਸੱਤ ਕਿਲੋ, ਕਿਉਂਕਿ ਚੌਂ ਦਿਨਾਂ ਦੀ ਸੂਈ ਹੈ, ਭਾਵੇਂ ਕੋਈ ਦੁੱਧ ਲਾ ਲੇ ਤੇ ਭਾਵੇਂ ਕੋਈ ਬੋਲਾ ਲਾ ਲੇ, ਕਿਉਂਕਿ ਐਵੇਂ ਝੂਠ ਮਾਰੀ ਜੀ ਫਾਇਦਾ ਕੋਈ ਨਹੀਂਗਾ।
ਅੱਛਾ, ਸੱਤ ਕਿਲੋ ਦੁੱਧ ਆ। ਠੀਕ ਆ ਜੀ। ਬਿਲਕੁਲ ਬਿਲਕੁਲ।
ਤੇ ਸੱਤ ਕਿਲੋ ਐ ਵਕਤ ਇਹਦੇ ਕੋਲ ਦੁੱਧ ਜੀ, ਦੁੱਧ ਲਾ ਲਓ, ਬੋਲਾ ਲਾ ਲਓ, ਝੋਟੀ ਰਮਾਨ ਦੁੱਧ ਦਸ ਕਿਲੋ ਚਵਾ ਦੇਗੀ, ਸਾਫ ਬੜੀ ਹੈ।
ਠੀਕ ਆ ਜੀ। ਚੁਆ ਜਾਏਗੀ, ਚੁਆ ਜਾਏਗੀ। ਸਾਫ ਬੜੀ ਆ ਜੀ, ਨਸਲ ਨਸਲ ਚੰਗੀ ਆ।
ਹਾਂਜੀ, ਤੇ ਠੰਡੀ ਫੇਰ ਬੜੀ ਹੈ, ਭਾਵੇਂ ਕੋਈ ਬੱਚਾ ਬਹਿ ਕੇ ਚੋਂਦਾ ਰਵੇ ਇਹਨੂੰ।
ਜਿੱਦਾਂ ਮਰਜ਼ੀ ਕੋਈ ਚੋਏ ਨਾ ਜੀ।
ਹਾਂਜੀ, ਤੇ ਕਰਨ ਜੀ ਜਿਹੜਾ ਮੁੱਲ ਜਿਹੜਾ ਨਾ, ਤੋਕੜ ਵੀ ਨਹੀਂ ਮਿਲੂਗੀ, ਤੋਕੜ ਵੀ ਨਹੀਂ ਮਿਲਣੀ ਜੋ ਇਹ ਮੁੱਲ ਪਾਉਣਾ ਇਹਦਾ ਰਿਕਾਰਡ ਟੁੱਟਣਾ।
ਇਹਦਾ ਫਿਰ ਰੇਟ? ਹਾਂਜੀ, ਤੇ ਹੈ ਤੋਕੜ ਵੀ ਨਹੀਂ ਮਿਲਣੀ ਉਹਨੇ ਦੀ। ਰਿਕਾਰਡ ਹੀ ਟੁੱਟਣਾ ਆ ਜਾਣਾ ਵੀਡੀਓ।
ਮੁੱਲ ਕਰਦੇ ਜੇ ਪੈਂਹਠ ਹਜ਼ਾਰ, ਝੋਟੀ ਦੇ ਦਾਂਗੇ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ ਕਰ ਦਈਏ ਥੋੜਾ ਬਹੁਤਾ,
ਹਜੇ ਹੋਰ ਗੱਲ ਹੈਗੀ ਆ,
ਪਰ ਝੋਟੀ ਵੀਰ ਜੀ ਕੋਈ ਦਿੰਦਾ ਨਹੀਂ ਸੱਠ ਹਜ਼ਾਰ ਦੀ।
ਇੱਕ ਹਜ਼ਾਰ ਦਾ ਮਾਨ ਕਰ ਦਾਂਗੇ ਭਾਜੀ, ਉਨਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਕੋਈ ਗੱਲ ਨਹੀਂ, ਉਨਾਹਠ ਹਜ਼ਾਰ ਦੀ।
ਚਲੋ ਠੀਕ ਆ ਜੀ, ਉਨਾਹਠ ਹਜ਼ਾਰ ਦੀ। ਪਰ ਵੀਰ ਜੀ ਝੋਟੀ ਐਡੀ ਮਿਲਦੀ ਨਹੀਂ ਆ, ਰੇਟ ਵੇਖੋ ਵੀਰ ਦਾ। ਬਾਕੀ ਕੋਈ ਇਹ ਨਹੀਂ ਕਿ ਵੇਚ ਕੇ ਪਾਉਂਦੇ ਆ, ਕੋਈ ਫੋਨ ਲਾਇਆ ਨਾ ਜੀ।
ਨਾ ਜੀ ਨਾ,
ਚੰਗੀ ਟੌਪ ਦੀ।
ਪਰ ਇਹਦੇ ਵਿੱਚ ਭਾਜੀ ਹੁਣ ਜੇ ਕੋਈ ਕਵੇ ਮਾਨਤਾਨ ਹੋਰ ਕਰ ਦੋ ਤਾਂ ਉਹ ਨਹੀਂ ਜੇ ਹੋਣਾ, ਹੁਣ ਨਹੀਂ ਜੇ ਹੋਣਾ, ਕਿਉਂਕਿ ਝੋਟੀ ਦਾ ਮੁੱਲ ਬੜਾ ਜਾਇਜ਼ ਪਾਤਾ ਆਪਾਂ।
ਹਾਂਜੀ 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 ਹਾਂਜੀ, ਬਿਲਕੁਲ ਜਾਇਜ਼, ਬਿਲਕੁਲ ਜਿਹੜਾ ਛੋਟਾ ਜਿਹਾ ਮੁੱਲ ਹੀ ਆ, ਕੋਈ ਤੋਕੜ ਨਹੀਂ ਦੇਣ ਡਿਆ ਸੱਠ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਭਾਜੀ, ਮਤਲਬ ਹੀ ਕੋਈ ਨਹੀਂ ਤੇ।
ਫਿਰ ਸੱਜਰੇ ਨੇ ਸਾਰਾ ਸਿਆਲ ਦੁੱਧ ਦੇਣਾ ਗਰਮੀਆਂ।
ਹਾਂਜੀ,
ਠੀਕ ਆ ਜੀ। ਇਹੋ ਪਸ਼ੂ ਵੀਰ ਜੀ ਆਪਣੇ ਕੋਲ?
ਇਹੋ ਪਸ਼ੂ ਭਾਜੀ ਆਪਣੇ ਕੋਲ।
ਠੀਕ ਹੈ ਜੀ, ਆਹ ਵੀਰ ਕੋਲ ਪਸ਼ੂ ਆ ਜੀ। ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।